ਆਖਦੇ ਆ ਕੁਛ ਵੀ ਨਹੀਂ ਹੋਣਾ ਕੁਛ ਵੀ ਨਹੀਂ ਹੋਣਾ ਤੇ ਵੀ ਮੈਰਜ਼ ਕਰਦੇ ਆ ਇੱਕ ਦਫਾ ਵਾਹਿਗੁਰੂ ਆਖਦੇ ਆ ਸਭ ਕੁਝ ਮਨੁੱਖ ਹੋ ਜਾਂਦਾ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਨਾ ਪਾਪ ਮਿਟਣੇ ਨੇ ਨਾ ਦੁੱਖ ਮਿਟਣੇ ਨੇ ਇੱਕ ਦਫਾ ਵਾਹਿਗੁਰੂ ਆਖਦੇ ਆ ਸਾਰੇ ਹੀ ਦੁੱਖ ਮਿਟ ਜਾਂਦੇ ਸਾਰੇ ਪਾਪ ਮਿਟ ਜਾਂਦੇ ਪਰ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਇਸ ਵਾਸਤੇ ਆਖਣਾ ਹੈ ਮਤਾਂ ਕਿਦਰੇ ਇੱਕ ਦਫਾ ਕਹਿਣ ਦੀ ਜਾਚ ਆ ਜਾਏ ਬਸ ਇਤ ਨਹੀਂ ਬੱਲ ਇੱਕ ਦਫਾ ਕਹਿਣ ਦੀ ਜਾਚ ਗੱਲ ਇਤ ਇਹ ਰੋਜ਼ ਅਭਿਆਸ ਕਰਨਾ ਹੈ ਤੇ ਤੁਸੀਂ ਆਖਣ ਕਰੋੜ ਦਫਾ ਕਹਿਣਾ ਤੇ ਸੌਖਾ ਹੈ ਵਾਹਿਗੁਰੂ ਵਾਹਿਗੁਰੂ ਕਈ ਸਟੇਜ ਤੇ ਵੀ ਕਰਦੇ ਨੇ ਤੇ ਕਈ ਦਫਾ ਇਸ ਤਰ੍ਹਾਂ ਕਰਦੇ ਨੇ ਮੈਂ ਤੇ ਦੇਖ ਕੇ ਹੈਰਾਨ ਹਾਂ ਐਕਸਰਸਾਈਜ਼ ਕਰ ਰਹੇ ਨੇ ਕਿ ਜਪ ਕਰ ਰਹੇ ਨੇ ਲੜ ਰਹੇ ਨੇ ਵਾਹਿਗੁਰੂ ਨਾਲ ਕਿ ਜਪਦੇ ਪੈਣ ਜ਼ਬਾਨ ਉਚਾਰਨ ਕਰੇ ਵਾਹੇ ਗੁਰੂ ਧੁਨਾਕਾਰ ਆਵਾਜ਼ ਜੋ ਘੜਿਆਲ ਦੀ ਆਵਾਜ਼ ਹੈ ਇੰਦੂ ਵੀਰਾ ਨੇ ਬੜਾ ਸੋਹਣਾ ਚਿੰਨ ਚੁਣਿਆ ਹੈ ਮੰਦਰ ਦੇ ਦਰਵਾਜ਼ੇ ਤੇ ਘੜਿਆਲ ਲਟਕਾ ਦਿੰਦੇ ਨੇ ਉਹਨੂੰ ਵਜਾ ਕੇ ਅੰਦਰ ਜਾਣਾ ਹੈ ਭਗਵਾਨ ਦੇ ਦਰਸ਼ਨ ਤਾਂ ਹੋਣਗੇ ਪਹਿਲੇ ਘੜਿਆਲ ਵਜਾ ਗੁਰੂ ਨਾਨਕ ਨੇ ਇਸ ਨੂੰ ਮੰਨਿਆ ਪਰ ਬੜੇ ਸਹੀ ਰੂਪੇ ਸਾਹਿਬ ਕਹਿੰਦੇ ਨੇ ਜੀਵਨ ਮੰਦਰ ਹੈ ਮੂੰਹ ਦਰਵਾਜ਼ਾ ਹੈ ਔਰ ਜ਼ਬਾਨ ਲਟਕਿਆ ਹੋਇਆ ਘੜਿਆਲ ਹੈ ਘੜਿਆਲ ਉਸ ਘੜਿਆਲ ਨੂੰ ਵਜਾ ਕੇ ਤੇ ਇੱਕ ਇੱਟਾਂ ਦੇ ਮੰਦਰ ਵਿੱਚ ਪ੍ਰਵੇਸ਼ ਕਰੋਗੇ ਜ਼ਬਾਨ ਦੇ ਘੜਿਆਲ ਨੂੰ ਵਜਾ ਕੇ ਜੀਵਨ ਦੇ ਮੰਦਰ ਵਿੱਚ ਪ੍ਰਵੇਸ਼ ਕਰ ਜਾਓਗੇ ਪ੍ਰਭੂ ਦਾ ਰੂਪ ਹੋ ਜਾਓਗੇ ਈਸ਼ਵਰ ਦਾ ਇਸ ਘੜਿਆਲ ਨੂੰ ਵਜਾ ਕਬੀਰ ਮੇਰੀ ਸਿਮਰ ਨੇ ਰਸਨਾ ਉਪਰ ਰਾਮ ਕਬੀਰ ਕਹਿੰਦੇ ਮੈਨੂੰ ਮਾਲਾ ਦੀ ਲੋੜ ਨਹੀਂ ਮਾਲਾ ਤੇ ਮੈਂ ਤਾਂ ਪਕਣਾ ਜੇ ਜ਼ਬਾਨ ਨਾ ਹੋਵੇ ਸਵਾਗਤ ਗਵੀਰ ਮੇਰੀ ਸਿਮਰਨੀ ਰਸਨਾ ਉਪਰ ਰਾਮ ساری ਜ਼ਿੰਦਗੀ ਜਿਹੜੇ ਮਾਲਾ ਫੇਰਦੇ ਰਹਿੰਦੇ ਨੇ ਯਕੀਨ ਜਾਨ ਮੈਨੂੰ ਤਰਸ ਵੀ ਆ ਜਾਂਦਾ ਕਦੋਂ ਤੱਕ ਫੇਰੋਗੇ ਜ਼ਬਾਨ ਦੀ ਮਾਲਾ ਕਦੋਂ ਫੇਰੋਗੇ ਕੰਠੇ ਮਾਲਾ ਭਗਤ ਜੀ ਕਹਿ ਰਹੇ ਨੇ ਮੇਰੇ ਕੰਠ ਦੇ ਚ ਮਾਲਾ ਹੈ ਮੇਰੇ ਗਲੇ ਦੇ ਚ ਮਾਲਾ ਹੈ ਕਿਹੜੀ ਕੰਠੇ ਮਾਲਾ ਜੇਵਾ ਰਾਮ ਜ਼ਬਾਨ ਤੇ ਰਾਮ ਹੈ ਬਸ ਇਹ ਹੀ ਮਾਲਾ ਹੈ ਔਰ ਕਿਹੜੀ एही सिमरना कंठे माला जेवा राम कबीर मेरी सिमर नहीं रसना ओपर राम ते वाकई रसना ते राम आ गया पहचान किस तरह होवेगी मिठाई जुबान ते रखी स्वाद आ गया वाह गुरु जुबान ते टिक गया यकीन जानो रसना रसनाल भर जाती एक अगममय रसना एक अगममय अवस्थाना ਔਰ ਸਹਿਬ ਕਹਿੰਦੇ ਨੇ ਪ੍ਰਭ ਜੀ ਬਸੇ ਸਾਧ ਕੀ ਰਸਨਾ ਨਾਨਕ ਜਨਕਾ ਦਾਸਨ ਦਸਨਾ ਮੈਂ ਉਸ ਦੇ ਦਾਸਾਂ ਦਾ ਵੀ ਦਾਸ ਆ ਕਿਸ ਦਾ ਜਿਹਦੀ ਜ਼ਬਾਨ ਤੇ ਹੈ ਪ੍ਰਭੂ ਤੂੰ ਵਸ ਕੇ ਜਿਹਦੀ ਰਸਨਾ ਤੇ ਤੂੰ ਵਸ ਕੇ ਜਿਹਦੇ ਕੋਲ ਤੇਰਾ ਨਾਮ ਦਾ ਉਚਾਰਨ ਹੁੰਦਾ ਹੈ ਤੇ ਉਹ ਰਸ ਨਾਲ ਜੋ ਹੈ ਭਰ ਜਾਂਦਾ ਹੈ ਇਹ ਅਭਿਆਸ ਤੁਸੀਂ ਰੋਜ਼ ਕਰਨਾ ਹੈ ਕਮ ਸੇ ਕਮ ਅੱਧਾ ਘੰਟਾ ਬੈਠ ਕੇ ਵਾਹਿਗੁਰੂ ਵਾਹਿਗੁਰੂ ਕਰਨਾ ਇਹਦੇ ਵਿੱਚ ਹਜ਼ਾਰਾਂ ਲੱਖਾਂ ਵਾਰ ਕਹਿ ਲੋਗੇ ਪਰ ਇਹ ਸਵਾਸਥੇ ਕਹਿਣਾ ਕਿਦਰੇ ਇੱਕ ਵਾਰ ਕਹਿਣ ਦੀ ਜਾਂਚ ਆ ਜਾਏ ਤੇ ਆਖਰੀ ਨੁਕਤਾ ਵੀ ਸੁਣ ਲੈਣਾ ਜਿਸ ਦਿਨ ਇੱਕ ਵਾਰ ਕਹਿਣ ਦੀ ਜਾਂਚ ਆ ਗਈ ਫਿਰ ਕਹਿਣਾ ਵੀ ਨਹੀਂ ਪਏਗਾ ਫਿਰ ਨਹੀਂ ਕਹਿਣਾ ਪੈਣਾ ਫਿਰ ਵਾਹਿਗੁਰੂ ਵਾਹਿਗੁਰੂ ਆਖਣ ਦੀ ਲੋੜ ਨਹੀਂ ਕਿਉਂ ਇੱਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁੜ ਜਨਮ ਨਾ ਆਵਾ ਹੁਣ ਪ੍ਰਾਣ ਤੇ ਚੱਲਦੇ ਨੇ ਪ੍ਰਾਣਾ ਚ ਵਸ ਗਏ ਹਉ ਰਸਨਾ ਦੀ ਵੀ ਲੋੜ ਨਹੀਂ ਹੁਣ ਤੇ ਜੀਵਨ ਹੀ ਮੰਦਰ ਬਣ ਗਿਆ ਹੁਣ ਤੇ ਪੂਰੇ ਦੇ ਪੂਰੇ ਜੋ ਹੈ ਪ੍ਰਭੂ ਦਾ ਰੂਪ ਹੋ ਗਿਆਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ सारੰਗ ਪਾਣੀ RAM ਕਵੇਰਾ ਇੱਕ ਬਏ ਹੈ ਕੋਏ ਨ ਸਕੇ ਪਛਾਨੀ ਜ਼ਿੰਦਗੀ ਇੱਕ ਮੌਕਾ ਹੈ ਈਸ਼ਵਰ ਹੋਣ ਦਾ ਮਾਨਸਿਕ ਅਵਸਥਾ ਸਾਰਿਆਂ ਦੀ ਇੱਕੋ ਦੇਖੋ ਵਾਹ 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 ਇੱਕੋ ਹੀ ਹੁਣ ਉਹ ਜਿਹੜੀ ਮਾਨਸਿਕ ਅਵਸਥਾ ਹੈ ਬਿਆਨ ਨਹੀਂ ਕੀਤੀ ਜਾ ਸਕਦੀ ਨਹੀਂ ਕੀਤੀ ਜਾ ਸਕਦੀ ਅਕਤ ਹੈ ਕਾਰਨ ਜਿਹੜੀ ਬੂੰਦ ਸਾਗਰ ਦੇ ਚ ਲੀਨ ਹੋ ਗਈ ਕਿ ਜੇ ਹੁਣ ਸਾਗਰ ਨੂੰ ਨਹੀਂ नापਿਆ ਜਾ ਸਕਦਾ ਤੋ ਕੌਣ ਨਾਪੇ ਉਸ ਬੂੰਦ ਨੂੰ ਜੋ ਸਾਗਰ ਹੋ ਗਈ ਸੰਤ ਨੂੰ ਕੌਣ ਜਾਣੇ ਕਿਸ ਤਰ੍ਹਾਂ ਨਾਪੋਗੇ ਸਾਦ ਕੀ ਮਹਿਮਾ ਵੇਦ ਨਾ ਜਾਣੇ ਜੇ ਤਾ ਸੁਨੇ ਤੇ ਤਾ ਬਖਿਆ ਵੇਦ ਸ੍ਰuti ਨੇ ਸੁਣਿਆ ਹੋਇਆ ਗਿਆਨ ਸੰਗ੍ਰਹਿ ਕਰਕੇ ਲਿਖਿਆ ਹੈ ਵੇਦ ਵਿਆਸ ਨੇ ਸਹੇਲ ਇੱਕ ਤੁਲਸੀ ਦਾ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ ਤੇ ਇੱਕ ਭਾਈ ਨੰਦ ਲਾਲ ਦਾ ਤੇ ਫਿਰ ਅੱਗੇ 2-4 ਮਿੰਟ ਲੈ ਕੇ ਮੈਂ ਸਮਾਪਤੀ ਕਰਨ ਤੁਹਾਡਾ ਬਹੁਤ ਟਾਈਮ ਨਾ ਲਵਾਂ ਸੰਤ ਰਦਾ ਨਵਨੀਤ ਸਮਾਨਾ ਕਵੀ ਤੁਲਸੀ ਸੰਤ ਹਉ ਦਾ ਹਿਰਦਾ ਤੇ ਮੱਖਣ ਦੀ ਤਰ੍ਹਾਂ ਆਉਂਦਾ ਜਿਵੇਂ ਮੱਖਣ ਕੋਮਲ ਹੈ ਇਸ ਤਰ੍ਹਾਂ ਕੋਮਲ ਜਿਵੇਂ ਮੱਖਣ ਪਵਿੱਤਰ ਹੈ ਇਸ ਤਰ੍ਹਾਂ ਪਵਿੱਤਰ मंत्रेदा नवनीत समान कहा कबने पर कहा न जाना तुलसी कहंदे ने मैं आक्ते देता है पर मेनू कहन दा ढंग नहीं है मैं तशबीह ते दे देती है पर तशबीह ठीक नहीं है मैं दलील ते पे पेश की थी है, पर पूरी नहीं उतरती मैं प्रमाण ते रख देता पर ए अधुरा है तेरे दा नवनीत समाना कहा ने पर कहा न जाना गल अधूरी है पूरी नहीं है क्यों आखी भी तुलसी तो फिर अधूरी क्यों आखी पूरी आखो तुलसी कहने में मैं पूरी कह नहीं सकता दा दा मक्खन दी तरह मैं दलील देती है ਵਰਪੂਰ ਵੀ ਨਹੀਂ ਕਿਉਂ ਨਿਜ ਪਰਤਾਪ ਦਰਵੇ ਨਵ ਨਹੀਂ ਤਾ ਮੱਖਣ ਨੂੰ ਸੇਕ ਲਗੇ ਤੇ ਦਰਵਦਾ ਪਿਗਲਦਾ ਨਿਜ ਪਰਤਾਪ ਦਰਵੇ ਨਵ ਨਹੀਂ ਤਾ ਪਰ ਦੁਖ ਦਰਨੇ ਸੰਤ ਕੋ ਨਹੀਂ ਤਾ ਮੱਖਣ ਨੂੰ ਸੇਕ ਲਗਦਾ ਹੈ ਪਿਘਲ ਜਾਂਦਾ ਹੈ ਮੱਖਣ ਪਰ ਸੰਤ ਤੇ ਉਦੋਂ ਵੀ ਪਿਖਲ ਜਾਂਦਾ ਜਦ ਦੂਜਿਆਂ ਨੂੰ ਸੇਕ ਲੱਗੇ ਹਿੰਦੁਸਤਾਨ ਦੇ ਮਾਸੂਮ ਬੱਚਿਆਂ ਨੂੰ ਸੇਕ ਲੱਗਿਆ ਕਿ ਕਲਗੀਧਰ ਨੇ ਆਪਣੇ ਬੱਚੇ ਸ਼ਹੀਦ ਕਰਾ ਦਿੱਤੇ ਹਿੰਦੁਸਤਾਨ ਦੀ ਜ਼ਿੰਦਗੀ ਖਤਰੇ ਦੇ ਛੋਈ ਕਿ 9 ਸਾਲ ਦਾ ਬਾਲਕ ਆਪਣੇ ਪਿਤਾ ਨੂੰ ਕਹਿੰਦਾ ਆਨੰਦਪੁਰ ਦੇ ਕਿਸੇ ਨੂੰ ਤੈਰਨ ਦੀ ਜਾਚ ਸਿਖਾਣੀ ਹੋਵੇ ਤੇ ਪਹਿਲੇ ਆਪ ਪਾਣੀ ਦੇ ਵਿੱਚ ਜਾਣਾ ਪੈਂਦਾ ਕਿਸੇ ਨੂੰ ਮਰਨ ਦੀ ਜਾਚ ਸਿਖਾਣੀ ਹੋਵੇ ਤੇ ਪਹਿਲੇ ਆਪ ਮਰਨਾ ਪੈਂਦਾ ਇਹ ਤੇ ਦੂਜਿਆਂ ਨੂੰ ਰੋਂਦਿਆਂ ਆ ਦੇਖ ਕੇ ਅੱਖਾਂ 'ਚ ਹੰਝੂ ਆ ਗਏ। ਆਪਣੇਆਂ ਨੂੰ ਰੋਂਦਿਆਂ ਆ ਨੂੰ ਦੇਖ ਕੇ ਤੇ ਕਈਆਂ ਦੀ ਅੱਖਾਂ ਭਰ ਆਣ ਗਈਆਂ। ਪਰ ਜਗਤ ਦੁਖੀ ਹੈ ਤੇ ਸੰਤ ਦਾ ਹਿਰਦਾ ਦੁਖੀ ਹੋ ਗਿਆ। ਦੇਸ਼ ਦੁਖੀ ਹੈ ਤੇ ਕਲਗੀਧਰ ਦੀ ਆਤਮਾ ਰੋਠੀ ਹੈ। ਨਿਜ ਪਰ ਤਾਪ ਦਰਵੇ ਨਵ ਨੇਤਾ ਪਰ ਦੁਖ ਦਰਵੇਂ ਸੰਤ ਪੁਨੇਤਾ ਇੱਕ ਦਲੀਲ ਲੰਦਲਾਲ ਨੇ ਵੀ ਦਿੱਤੀ ਹੈ ਬਿਆਨ ਕਰਦੇ ਹਾਂ ਤੇ ਮੈਂ ਅੱਗੇ ਚਲਾ। ਭਾਈ ਸਾਹਿਬ ਬਾਈ ਨੰਦ ਲਾਲ ਕਹਿੰਦੇ ਨੇ ਮਿਸਲੇ ਦਹਾਨੇ ਤੰਗ ਤੋ ਤੁੰਗੇ ਸ਼ਕਰ ਨਾ ਬਾਸ਼ਦ ਭਾਈ ਸਾਹਿਬ ਚੁਕੇ ਗਜ਼ਨੀ ਦੇਸ਼ਨ ਪਿਛੋਂ ਆਫਗਾਨਿਸਤਾਨ ਦੇ ਉਹਨਾਂ ਦੀ ਸਾਰੀ ਬਾਣੀ ਪਰਸ਼ਿੰਦਿਚ ਫਾਰਸੀ ਦੇਚ ਕਹਿੰਦੇ ਨੇ ਐ ਕਲ ਗਈ ਧਰ ਐ ਧਨ ਗੁਰੂ ਗੋਬਿੰਦ ਸਿੰਘ ਤੁਹਾਡੀ ਜ਼ਬਾਨ ਤੋਂ ਜਿਹੜੇ ਬੋਲ ਨਿਕਲਦੇ ਨੇ ਇੱਕ ਇੱਕ ਬੋਲ ਇੱਕ ਬੋਰੀ ਖੰਡ ਵਰਗੇ ਐਨੇ ਮਿੱਠੇ ਉਸ ਬੋਲ ਦੇ ਚ ਇਤਨੀ ਮਿਠਾਸ ਜਿਵੇਂ ਇੱਕ ਬੋਰੀ ਸ਼ੱਕਰ ਦੀ ਮਿਸਲੇ ਦਹਾਨੇ ਤੰਦ ਤੋ ਤੁੰਗੇ ਸ਼ਕਰਨਾ ਵਸਦ ਇੰ ਮਿਸਲ ਰਾ ਕੇ ਗੁਫਤਮ ਜੀ ਖੂਬ ਤਰਨਾ ਵਸਦ ਕੰਦਨ ਮੈਂ ਮਿਸਾਲ ਤੇ ਦਿੱਤੀ ਹੈ ਪਰ ਠੀਕ ਨਹੀਂ ਆਪਣੇ ਮਿਸਾਲ ਨੂੰ ਆਪ ਹੀ ਖੰਡਨ ਕਰਦੇ ਨੇ ਆਪਣੀ ਦਲੀਲ ਦਾ ਆਪ ਹੀ ਖੰਡਨ ਕਰਦੇ ਨੇ ਕਹਿੰਦੇ ਮੈਂ ਮਿਸਾਲ ਤੇ ਦੇ ਦਿੱਤੀ ਹੈ ਠੀਕ ਨਹੀਂ ਹੈ ਕਿਉਂ ਇੱਕ ਬੋਰੀ ਖੰਡ ਦੀ 1000 ਬੰਦਿਆਂ ਦੇ ਮੂੰਹ ਨੂੰ ਮਿੱਠਾ ਕਰ ਦੇਗੇ ਤੇ ਮੂੰਹ ਵਿੱਚ ਮਿਠਾਸ ਰਹੇਗੀ ਥੋੜਾ ਜਿਹਾ ਪਲ ਦੋ ਪਲ ਫਿਰ ਗਈ ਵਨ ਦੋ ਪਲ ਮੂੰ ਮਿੱਠਾ ਰਹੇਗਾ ਹਜ਼ਾਰ ਬੰਦਿਆਂ ਦਾ ਫਿਰ ਗਈ ਮਿਠਾਸ ਖਤਮ ਐ ਕਲ ਗਈ ਧਰ ਫੜਾ ਇੱਕ ਬਚਨ ਜੋਗੋ ਜੁਗ ਤੱਕ ਕਰੋਣਾ ਜ਼ਿੰਦਗੀਆਂ ਦੇ ਵਿੱਚ ਮਿਠਾਸ ਭਰਦਾ ਰਹੇਗਾ ਔਰ ਸ਼ਬਦ ਕਦੀ ਖਤਮ ਨਹੀਂ ਹੋਏਗਾ ਮੈਂ ਕਿਸ ਤਰ੍ਹਾਂ ਕਹਿ ਦਿਆਂ ਤੁਹਾਡਾ ਇੱਕ ਬੋਲ ਇੱਕ ਬੋਰੀ ਸ਼ੱਕਰ ਦੀ ਤਰ੍ਹਾਂ ਬੋਰੀ ਸ਼ੱਕਰ ਤੇ ਖਤਮ ਹੋ ਗਈ ਮਿਠਾਸ ਦੇਖੇ ਔਰ ਮਿਠਾਸ ਵੀ ਖਤਮ ਹੋ ਗਈ ਫੜਾ ਬੋਲ ਹਜ਼ਾਰਾਂ ਜ਼ਿੰਦਗੀਆਂ ਨੂੰ ਰੋਜ਼ ਮਿਠਾਸ ਦੇਵੇਗਾ ਔਰ ਸ਼ਬਦ ਵੀ ਆਪਣੀ ਥਾਂ ਤੇ ਬਣਿਆ ਰਹੇਗਾ ਜ਼ਬਾਨ ਇੱਕ ਸ਼ਕਤੀ ਹੈ ਪਰ ਇਸ ਸ਼ਕਤੀ ਦੇ ਨਾਲ ਉਸ ਮਹਾਸ਼ਕਤੀ ਨੂੰ ਬਿਆਨ ਕਰਨਾ ਬੜਾ ਔਖਾ ਹੈ ਅੱਖਾਂ ਵੀ ਇੱਕ ਸ਼ਕਤੀ ਨੇ ਪਰ ਉਸ ਮਹਾਸ਼ਕਤੀ ਨੂੰ ਪੂਰਾ ਵੇਖਣਾ ਬੜਾ ਔਖਾ ਹੈ ਕਠਨਾ ਕੰਨ ਵੀ ਇੱਕ ਸ਼ਕਤੀ ਹੈ ਤੇ ਪ੍ਰਮਾਤਮਾ ਨੂੰ ਪੂਰੇ ਦਾ ਪੂਰਾ ਸੁਣਨਾ ਕਠਨਾ ਔਖਾ ਮਨੁਵੇਕ ਸ਼ਕਤੀ ਹੈ ਪਰ ਪ੍ਰਮਾਤਮਾ ਨੂੰ ਪੂਰੇ ਦਾ ਪੂਰਾ ਸਮਝਣਾ ਬਹੁਤ ਔਖਾ ਹੈ ਕਠਨ ਹੈ ਤਾਂ ਫਿਰ ਕੀ ਕਰੀਏ ਕਿਸ ਤਰ੍ਹਾਂ ਕਰੀਏ ਪ੍ਰਮਾਤਮਾ ਹੋਣ ਦਾ ਇੱਕ ਮੌਕਾ ਮਿਲਿਆ ਹੈ ਹਰ ਇੱਕ ਨੂੰ ਔਰ ਉਹ ਹਰ ਇੱਕ ਹੈ ਸਿਰਫ ਮਨੁੱਖ ਪਸ਼ੂ ਨਹੀਂ ਬਨਸਪਤੀ ਨਹੀਂ ਪੱਥਰ ਨਹੀਂ ਪੱਥਰ ਦੀ ਮੂਰਤੀ ਘੜ ਕੇ ਰਾਮ ਵਰਗੀ ਬਣਾ ਸਕਦੇ ਆ ਪਰ ਪੱਥਰ ਰਾਮ ਨਹੀਂ ਹੈ ਪੱਥਰ ਨੂੰ ਘੜ ਕੇ ਸ਼੍ਰੀ ਕ੍ਰਿਸ਼ਨ ਵਰਗਾ ਬਣਾ ਸਕਦੇ ਆ ਪਰ ਪੱਥਰ ਫਿਰ ਵੀ ਕ੍ਰਿਸ਼ਨ ਨਹੀਂ ਹੈ ਕ੍ਰਿਸ਼ਨ ਕ੍ਰਿਸ਼ਨ ਹੈ ਇਹ ਵੀ ਮੈਂ ਉਸ ਕਰ ਦਿੰਦਾ ਹਾਂ ਹਾਂ ਮੈਂ ਐਸਾ ਜ਼ਰੂਰ ਕਹਿ ਸਕਦਾ ਹਰ ਪੱਥਰ ਦਾ ਭਵਿਸ਼ ਰਾਮ ਹੋਣਾ ਹੈ ਅੱਜ ਨਹੀਂ ਸਮਾਂ ਆ ਕੇ ਹੋਵੇਗਾ ਹਰ ਪੱਥਰ ਦਾ ਭავਿਸ਼ ਹੈ ਸ੍ਰੀ ਕ੍ਰਿਸ਼ਨ ਹੋਣਾ ਹਰ ਪੱਥਰ ਦਾ ਭავਿਸ਼ ਹੈ ਪਰਮਾਤਮਾ ਹੋਣਾ ਲੰਬੀ ਯਾਤਰਾ ਹੈ ਅਜੇ ਬੜਾ ਲੰਮਾ ਪੈਂਦਾ ਹੈ ਭਵਿਸ਼ ਤੇ ਹੈ ਹਰ ਪੱਥਰ ਦਾ ਪਰਮਾਤਮਾ ਹੋਣਾ ਪਰ ਪੱਥਰ ਬਨਸਪਤੀ ਬਣੇਗਾ ਬਨਸਪਤੀ ਪਸ਼ੂ ਪੰਛੀ ਬਣेंगे ਤੇ ਪਸ਼ੂ ਪੰਛੀ ਮਨੁੱਖ ਬਣ ਗਏ ਨੇ ਤੇ ਮਨੁੱਖ ਨੂੰ ਇੱਕ ਮੌਕਾ ਮਿਲੇ ਹੈ ਇਹੀ ਤੇਰੀ ਅਵਸਰ ਹੈ ਇਹੀ ਤੇਰੀ ਬਾਹਰ ਘਟ ਵੀ ਇਧਰ ਤੋਂ ਦੇਖ ਵਿਚਾਰ ਮਨੁੱਖ ਇੱਕ ਮੌਕਾ ਹੈ ਕਿ ਪਰਮਾਤਮਾ ਹੋਣ ਦਾ ਮਨੁੱਖ ਇੱਕ ਅਵਸਰ ਹੈ ਕਿ ਈਸ਼ਵਰ ਹੋਣ ਦਾ ਪਰ ਮਨੁੱਖ ਦੇ ਵਿੱਚ ਦੋਵੇਂ ਸੰਭਾਵਨਾਵਾਂ ਛੁਪੀਆਂ ਪਈਆਂ ਨੇ ਜੈਸੇ ਪੱਥਰ ਅੱਗੇ ਗਿਆ ਤੇ ਬਨਸਪਤੀ ਬਨਸਪਤੀ ਅੱਗੇ ਗਈ ਤੇ ਪਸ਼ੂ ਪਕਸ਼ੀ पशु पक्षी अगे गए ते मनुख और पर मनुख्च खतरा भी है यह अगे गया तो भगवान हर वर्गा होगा पिछे गया तो शैतान वर्गा हो जाएगा ये पिछे भी मुड़ सकता है और जब मनुख पशु बन गया है तो रूहे जमीन पे कोई पशु इतना खतरनाक नहीं आता जितना मनुख खतरनाक होंगे ਇੱਕ ਸੱਪ ਜੇ ਕਿਸੇ ਨੂੰ ਡੰਗ ਵੀ ਮਾਰੇਗਾ ਤੇ ਦੋ ਤਿੰਨ ਬੰਦਿਆਂ ਨੂੰ ਕੱਟੇਗਾ ਜ਼ਹਿਰ ਖਤਮ ਹੋ ਜਾਂਦੀ ਹੈ ਢਾ ਢਾਈ ਕਰੋੜ ਬੰਦਿਆਂ ਨੂੰ ਮਾਰ ਕੇ ਵੀ ਹਿਟਲਰ ਦਾ ਹਿਰਦਾ ਸ਼ਾਂਤ ਨਹੀਂ ਹੋਇਆ ਸੀ 3 ਕਰੋੜ ਬੰਦਿਆਂ ਨੂੰ ਮਾਰ ਕੇ ਵੀ ਮੌਸੇ ਤੁੰਗ ਨੂੰ ਚੈਨ ਨਹੀਂ ਮਿਲਿਆ ਸੀ ਹਲਾਕੂ ਤੇ ਚੰਗੇਜ਼ ਖਾਂ ਬਸਤੀਆਂ ਉਜਾੜ ਕੇ ਲੰਘਦੇ ਸਨ ਮਨੁੱਖ ਜਦ ਪਸ਼ੂ ਬਣਦਾ ਹੈ ਤਾਂ ਬਹੁਤ ਖਤਰਨਾਕ ਕੋਈ ਪਸ਼ੂ ਮਨੁੱਖ ਨਾਲ ਹੀ ਇਤਨਾ ਖਤਰਨਾਕ ਨਹੀਂ ਜਿੰਨਾ ਉਹ ਮਨੁੱਖ ਖਤਰਨਾਕ ਹੈ ਜੋ ਪਸ਼ੂ ਹੋ ਗਿਆ ਕਰਤੂਤ ਪਸ਼ੂ ਕੀ ਮਾਨਸ ਜਾਤ ਲੋਕ ਪਚਾਰਾ ਕਰੇ ਦਿਨ ਰਾਤ ਇਹ ਭਗਵਾਨ ਵਰਗਾ ਹੋ ਸਕੇ ਤੁਖੀ ਕਰਨਾ ਪਏਗਾ ਪੂਰਾ ਜਾਗ ਜਾਏ ਭਗਵਾਨ ਵਰਗਾ ਅਗਰ ਇਹ ਬਹੁਤ ਹਿੱਸਾ ਇਸ ਦਾ ਸੁੱਤਾ ਹੋਇਆ ਹੈ ਤੇ ਬਹੁਤ ਕੁਝ ਪਸ਼ੂ ਹੈ ਥੋੜਾ ਜਿਹਾ ਮਨੁੱਖ ਹੈ ਮਨੁੱਖ ਥੋੜਾ ਜਿਹਾ ਮਨੁੱਖ ਹੈ ਬਹੁਤਾ ਪਸ਼ੂ ਹੈ ਜਿਤਨਾ ਜਿਤਨਾ ਜਾਗਦਾ ਜਾਏਗਾ ਮਨੁੱਖ ਹੁੰਦਾ ਜਾਏਗਾ ਇਸ ਵਾਸਤੇ ਕਈਆਂ ਨੂੰ ਸਿੱਖੇ ਦੇਂਦੇ ਆਏ ਮਨੁੱਖ ਤੂੰ ਮਨੁੱਖ ਬਣ ਕਦੀ ਸਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਐ ਕੁੱਤੇ ਤੂੰ ਕੁੱਤਾ ਬਣ ਐ ਗਾਊ ਤੂੰ ਗਾਊ ਬਣ ਐ ਖੋਤੇ ਤੂੰ ਖੋਤਾ ਬਣ ਖੋਤਾ ਖੋਤਾ ਹੈ ਕੁੱਤਾ ਤੇ ਕੁੱਤਾ ਹੈ ਗਾਊ ਤੇ ਗਾਊ ਹੈ ਸਾਨੂੰ ਆਖਾਂ ਦੀ ਲੋੜ ਨਹੀਂ ਪੈਂਦੀ ਐ ਸ਼ੇਰ ਤੂੰ ਸ਼ੇਰ ਬਣ ਐ ਘੋੜਾ ਤੂੰ ਘੋੜਾ ਬਣ ਪਰ ਰੋਜ਼ ਕਹਿਣਾ ਪੈਂਦਾ ਐ ਬੰਦੇ ਤੂੰ ਬੰਦਾ ਬਣ ਐ ਮਨੁੱਖ ਤੋਂ ਮਨੁੱਖ ਬਣ ਕੁੱਤਾ ਅੰਦਰੋਂ ਬਾਹਰੋਂ ਕੁੱਤਾ ਹੈ ਘੋੜਾ ਅੰਦਰੋਂ ਬਾਹਰੋਂ ਘੋੜਾ ਹੈ ਸੂਰ ਅੰਦਰੋਂ ਬਾਹਰੋਂ ਘੋੜਾ ਹੈ ਮਨੁੱਖ ਮਨੁੱਖ ਦਿਖਾਈ ਦੇ ਰਿਹਾ ਹੈ ਅੰਦਰੋਂ ਤੇ ਪਸ਼ੂ ਹੈ ਕਰਤੂਤ ਪਸ਼ੂ ਕੀ ਮਾਨਸ ਜਾਤ ਲੋਕ ਪਚਾਰਾ ਕਰੇ ਜਨਰਾ ਇਹ ਜਦ ਪੂਰਨ ਮਨੁੱਖ ਹੋਣਾ ਹੈ ਪੂਰਨ ਪੁਰਖ ਤੇ ਫਿਰ ਭਗਵਾਨ ਦਾ ਰੂਪ ਹੋ ਜਾਂਦਾ ਹੈ ਧਨਗੁਰੂ ਗੋਬਿੰਦ ਸਿੰਘ ਜੀ ਕਹਿੰਨ ਮੇਰਾ ਰੂਪ ਹੋ ਗਿਆ ਖਾਲਸਾ ਮੇਰੋ ਰੂਪ ਹੈ ਖਾਸ ਖਾਲਸੇ ਮੈਂ ਹਉ ਕਰੋ ਨਿਵਾਸ ਪਰ ਖੇੜਾ ਪੂਰਨ ਜੋਤ ਜਗੈ ਘਟ ਮੇ ਤਬ ਖਾਲਸ ਤਾਂ ਹੈ ਨ ਕਾਦਸ ਜਾਣੈ ਤੇ ਪੂਰੀ ਜੋਤ ਜਗ ਜਾਏ ਤੇ ਪੂਰਾ ਜਾਗ ਜਾਏ ਤੋ ਕਰੇ ਕਿ ਜਾਗਤ ਜੋਤ ਜਪੈ ਨੇ ਸਬਾ ਸਰ ਇਕ ਬਿਨਾ ਮਨ ਨੈਕ ਨਾਨੇ ਬਸੇ ਆਖਰੀ ਨੁਕਤਾ ਮੈਂ ਬਿਆਨ ਕਰਦਿਆਂ ਤੇ ਪੱਲੇ ਤੁਸੀਂ ਪਾ ਕੇ ਲੈ ਜਾਓ ਜਪਨੇ ਹੀ ਮਨੁੱਖ ਨੂੰ ਭਗਵਾਨ ਬਣਾ ਦੇਣਾ ਜਵਾਨ ਜਪੇ ਵਾਹਿਗੁਰੂ ਵਾਹਿਗੁਰੂ ਮਨ ਸੁਣੇ ਅਕਸਰਦਾਸ ਬਿਆਨ ਕਰਦਾ ਹੁੰਦਾ ਮਨ ਨਹੀਂ ਸੁਣਦਾ ਕਿਉਂ ਮਨੁੱਖ ਦਾ ਇਹ ਮਨ ਰਹਿੰਦਾ ਹੈ ਭਵਿਸ਼ ਦੀ ਚਿੰਤਾ ਦੇ ਵਿੱਚ ਬੂਤਕਾਲ ਦੀਆਂ ਯਾਦਾਂ ਦੇ ਵਿੱਚ ਇਹ ਵਰਤਮਾਨ ਦੇ ਨਹੀਂ ਵਿੱਚ ਨਹੀਂ ਆਉਂਦਾ ਕਹਿੰਦੇ ਨੇ ਭਗਵਾਨ ਤੇ ਵਰਤਮਾਨ ਦੇ ਚ ਹੈ ਭਗਵਾਨ ਨੂੰ ਕੋਈ ਭਵਿਸ਼ ਦੇਚ ਨਹੀਂ ਹੈ ਭਗਵਾਨ ਨੂੰ ਬਹੁਤ ਕਾਲ ਦੇ ਚ ਲੱਭਣ ਦੀ ਲੋੜ ਵੀ ਨਹੀਂ ਵਰਤਮਾਨ ਦੇ ਚ ਭਗਵਾਨ ਹੈ ਤੇ ਵਰਤਮਾਨ ਕਿਤਨਾ ਹੈ ਅੱਜ ਦੀ ਰਾਤ ਵਰਤਮਾਨ ਕਟਾਈ ਨਹੀਂ ਕਿ ਅੱਜ ਦਾ ਦਿਨ ਵਰਤਮਾਨ ਸੀ ਕਟਾਈ ਨਹੀਂ ਵਰਤਮਾਨ ਬਹੁਤ ਛੋਟਾ ਹੈ ਬਹੁਤ ਛੋਟਾ ਹੈ ਬਹੁਤ ਛੋਟਾ ਹੈ ਭਵਿਸ਼ ਬਹੁਤ ਲੰਬਾ ਹੈ ਬਹੁਤ ਲੰਬਾ ਹੈ ਪਤਨੀ ਕਦੋਂ ਤੱਕ ਅਸੀਂ ਹੁੰਦੇ ਰਵਾਂਗੇ ਜੰਮਦੇ ਰਵਾਂਗੇ मरदे रहे जम जम मरे मरे फिर जमे बहुत सजाए पयाद इस लंबे लंबा सिलसिला कि पता नहीं कितनी लंबी यात्रा करके असि इत पहुंचे हाँ तो भूतकाल भी बड़ा लंबा है भविष्य भी बड़ा लंबा है वर्तमान बड़ा छोटा है भगवान की झलक मिलती है वर्तमान देच। और वर्तमान दे जो टिक गया मनुख भगवान का रूप हो जाता है ਕਿ ਵਰਤਮਾਨ ਕਿਤਨਾ ਹੈ ਗੁਰਬਾਣੀ ਦੇ ਕਥਨ ਅਨਸਾਰ ਇਕਦਮ ਕਬੀਰ ਦੇ ਕਥਨ ਅਨਸਾਰ ਇਕਦਮ ਇਹੀ ਵਰਤਮਾਨ ਜੋ ਦਮ ਚਲਾ ਗਿਆ ਇਹ ਤੇ ਭੂਤਕਾਲ ਜੋ ਦਮ ਆਇਆ ਨਹੀਂ ਇਹ ਤੇ ਜ ਭਵਿਸ਼ ਮਨੁੱਖ ਜੀਂਦਾ ਹੈ ਗੁਜ਼ਰੇ ਹੋਏ ਦਮਾਂ ਦੀ ਯਾਦ ਵਿੱਚ ਮਨੁੱਖ ਜੀਂਦਾ ਹੈ ਆਉਣ ਵਾਲੇ ਦਮਾਂ ਦੀ ਚਿੰਤਾ ਵਿੱਚ ਮਨੁੱਖ ਜੇ ਥੇਹੀ ਬੈਠਾ ਹੋਵੇਗਾ ਉਹਦਾ ਮੱਥਾ ਉਹਦੀ ਅੱਖਾਂ ਵੇਖ ਕੇ ਕਹਿ ਸਕਦੇ ਹੋ ਜਾਂ ਤੇ ਗੁਜ਼ਰੇ ਹੋਏ ਦਮਾਂ ਦੀ ਯਾਦਾਂ ਵਿੱਚ ਬੈਠਾ ਹੈ ਜਾਂ ਆਉਣ ਵਾਲੇ ਦਮਾਂ ਦੀ ਚਿੰਤਾ ਵਿੱਚ ਬੈਠਾ ਹੈ। ਅਗਰ ਵਰਤਮਾਨ ਵਿੱਚ ਆ ਜਾਏ ਤਾਂ ਸਮਾਦੀ ਲੱਗ ਜਾਏਗੀ, ਭਗਵਾਨ ਦਾ ਰੂਪ ਹੋ ਜਾਏ। ਤਾਂ ਵਰਤਮਾਨ ਕੀ ਹੈ? ਇੱਕਦਮ ਜੋ ਦਮ ਅਜੇ ਆਇਆ ਹੀ ਨਹੀਂ। ਉਹ ਤੇ ਭਵਿਸ਼ ਹੈ। ਭਵਿਸ਼ ਆਤ ਦੇ ਚ ਨਹੀਂ ਹੈ। ਜੋ ਦਮ ਚਲਾ ਗਿਆ ਹੈ ਉਹ ਤੇ ਭੂਤਕਾਲ ਹੈ। ਭੂਤਕਾਲ ਵੀ ਹੱਥ ਦੇ ਚ ਨਹੀਂ ਹੈ। नकद केए वर्तमान वर्तमान कितना है एकदम यकदम भाईसाह भाई नंदलाल कहंदे ने यकदम एक नो फारसी च यक कहंदे ने यकदम बखेश रा नबुरदम के केसितम ए वाय नकदे जिंदगी रा दागो जस भगत कबीर भी कहंदे टुक दम कर आ रे जाओ करो हाजिर हजूर खुदा एकदम दम विच किदरे टिक जाए ते तो खुदा ਗੁਜ਼ਰੇ ਹੋਏ ਦਮਾਂ ਤੇ ਸਾਰੇ ਹੀ ਜਿੰਦੇ ਨੇ ਆਉਣ ਵਾਲੇ ਦਮਾਂ ਦੇ ਤੇ ਸਾਰੇ ਹੀ ਜਿੰਦੇ ਨੇ ਪਰ ਜਿਹੜਾ ਦਮ ਲਕਦ ਹੈ ਇੱਕ ਦਮ ਉਹਦੇ ਚ ਕੋਈ ਟਿਕ ਜਾਏ ਤੇ ਮਨੁੱਖ ਰੱਬ ਦਾ ਰੂਪ ਹੁਣ ਇੱਕ ਦਮ ਦੇ ਚ ਆਣ ਦੀ ਕੋਸ਼ਿਸ਼ ਕਰਨਾ ਮਨੁੱਖ ਦਾ ਮਨ ਇੱਕ ਦਮ ਦੇ ਚ ਨਹੀਂ ਆਉਂਦਾ ਨਹੀਂ ਆਉਂਦਾ ਤੇ ਇੱਕ ਦਮ ਦੇ ਚ ਆਣ ਦਾ ਵਰਤਮਾਨ ਦੇ ਚ ਆਣ ਦਾ ਜੋ ਢੰਗ ਹੈ ਜਪ ਜਾਗ੍ਰਿਤ ਜੋਤ ਤੇ ਜਪੈ ਨੇ ਸਦਾ ਸਰ ਸਵਾਸਤੇ ਵਾਹਿਗੁਰੂ ਇੱਕ ਦਮ ਦੇਚ ਪੂਰਾ ਹੋ ਜਾਂਦਾ ਜਿਤਨਾ ਇੱਕ ਦਮ ਹੈ ਇਤਨਾ ਹੀ ਵਾਹਿਗੁਰੂ ਦਾ ਸ਼ਬਦ ਵਾਹਿਗੁਰੂ ਇੱਕ ਦਮ ਓਮ ਇੱਕ ਦਮ ਰਾਮ ਇੱਕ ਦਮ ਅੱਲਾਹੂ ਇੱਕ ਦਮ ਮੈਂ ਇਹਨਾਂ ਮੰਤਰਾਂ ਨੂੰ ਬਹੁਤ ਗੌਰ ਨਾਲ ਦੇਖੇ ਇੱਕ ਦਮ ਦੇਚ ਪੂਰੇ ਹੋ ਜਾਂਦੇ ਕੁਝ ਮੰਤਰ ਨਾਭੀ ਤੇ ਬਹੁਤ ਗਹਿਰੀ ਚੋਟ ਕਰਦੇ ਨੇ ਔਰ ਮੈਂ ਇਸ ਵਾਸਤੇ ਨਹੀਂ ਕਹਿੰਦਾ ਕਿ ਗੁਰੂ ਨਾਨਕ ਨੇ ਵਾਹਿਗੁਰੂ ਆਖਿਆ ਉਹਨਾਂ ਦੇ ਨਚਰਨਾਮਤ ਦੇ ਕੇ ਜਿਨ੍ਹਾਂ ਨੂੰ দীক্ষিত ਕੀਤਾ ਜਾਂਦਾ ਸੀ ਤੇ ਕਿਹਾ ਜਾਂਦਾ ਸੀ ਇਹ ਜਪਾਵਾ ਇਸ ਕਰਕੇ ਨਹੀਂ ਕਹਿ ਰਿਹਾ ਕਿ ਮੇਰਾ ਜਨਮ ਗੁਰੂ ਨਾਨਕ ਦੇ ਘਰਾਨੇ 'ਚ ਹੈ ਇਸ ਕਰਕੇ ਨਹੀਂ ਕਹਿ ਰਿਹਾ ਤਜਰਬੇ ਦੀ ਬਿਨਾ ਤੇ ਕਹਿ ਰਿਹਾ ਔਰ ਇਹ ਮੇਰੇ ਤਜਰਬੇ 'ਚ ਨਾ ਹੁੰਦਾ ਤੇ ਯਕੀਨ ਜਾਨੋ ਮੈਂ ਨਹੀਂ ਕਹਿਣਾ ਸੀ ਸਾਰੇ ਮੰਤਰਾਂ ਦੇ ਸ਼ਕਤੀ ਹੈ ਸਾਰੇ ਮੰਤਰ ਮਨੁੱਖ ਨੂੰ ਭਗਵਾਨ ਦਾ ਰੂਪ ਬਣਾਦਣੇ ਇਸ ਵਾਸਤੇ ਸਾਬੇ ਕਹਿੰਦੇ ਨੇ ਬਲਹਾਰੀ ਜਾਓ ਜੇਤੇ ਤੇਰੇ ਨਾਮ ਹੈ ਅਸੀਂ ਸਾਰੇ ਨਾਮਾਂ ਤੋਂ ਸਜਕੇ ਜਾਂਦੇ ਆ ਗੁਰੂ ਨਾਨਕ ਸਾਰੇ ਨਾਮਾਂ ਤੋਂ ਕੁਰਬਾਨ ਜਾਂਦੇ ਨੇ ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਸਾਰੇ ਹੀ ਨਾਮ ਨੇ ਬਲਹਾਰੀ ਜਾਓ ਜੇਤੇ ਤੇਰੇ ਨਾਮ ਹੈ ਹੁਕਮਨ ਗੁਰੂ ਨਾਨਕ ਨੇ ਗੁਰੂ ਗੋਬਿੰਦ ਸਿੰਘ ਨੇ ਨਹੀਂ ਆਖਿਆ ਵਾਹਿਗੁਰੂ ਜਪੋ ਫਿਰ ਇਹ ਗ੍ਰੰਥ ਸਾਂਝੇ ਨਹੀਂ ਰਹਿੰਦੇ ਸਨ ਕਿਉਂਕਿ ਕਬੀਰ ਜਪਦੇ ਰਹੇ ਸਤਨਾਮ ਨਾਮਦੇਵ ਜਪਦੇ ਰਹੇ ਬਿਠਲ ਬਿਠਲ ਜੈ ਦੇਵ ਜਪਦੇ ਰਹੇ ਗੋਬਿੰਦ ਗੋਬਿੰਦ ਰਾਮਾਨੰਦ ਪਰਮਾਨੰਦ ਜਪਦੇ ਰਹੇ ਰਾਮ ਰਾਮ ਫਰੀਦ ਜਪਦਾ ਰਿਹਾ ਹੋ ਅੱਲਾ ਹੋ ਤੇ ਜੇ ਗੁਰੂ ਨਾਨਕ ਕਹਿ ਦਿੰਦੇ ਇਹੀ ਮੰਤਰ ਤੇ ਇਹੀ ਜਪੋ ਤਾਂ ਫਿਰ ਫਰੀਦ ਕਿੱਥੇ ਉਹਨਾਂ ਨੂੰ ਥਾਂ ਮਿਲਣੀ ਸੀ ਫਿਰ ਕਬੀਰ ਕਿੱਥੇ ਜਾਂਦਾ ਫਿਰ ਨਾਮਦੇਵ ਕਿੱਥੇ ਜਾਂਦੇ ਫਿਰ ਗੋਬਿੰਦ ਜਪਣ ਵਾਲਾ ਜੈਦੇਵ ਕਿੱਥੇ ਜਾਂਦਾ ਅੰਲਾ ਹੋ ਜਪ-ਜਪ ਕੇ ਫਰੀਦ ਜਿੱਥੇ ਪਹੁੰਚਾ ਹੈ ਗੋਬਿੰਦ ਜਪ-ਜਪ ਕੇ ਜੈਦੇਵ ਵੀ ਉੱਥੇ ਹੀ ਪਹੁੰਚੇ ਰਾਮ ਰਾਮ ਜਪ ਕੇ ਉੱਥੇ ਹੀ ਪਹੁੰਚੇ ਨੇ ਰਾਮਾਨੰਦ ਪਰਮ ਆਨੰਦ ਸਤਨਾਮ ਦਾ ਜਪ ਕਰਕੇ ਕਬੀਰ ਵੀ ਉੱਥੇ ਹੀ ਪਹੁੰਚੇ ਨੇ ਔਰ ਇਤਨੀ ਸਚਾਈ ਤੇ ਕਬੂਲ ਕਰ ਲੋ ਔਰ ਕਬੂਲ ਕਰਨੇ ਪੈ ਜਾਂਦੀ ਹੈ ਪੁਰਾਣੇ ਜ਼ਮਾਨੇ ਚ ਮਨੁੱਖ ਪੈਦਲ ਚਲਦਾ ਸੀ ਫਿਰ ਪੈਦਲ ਵਾਟ ਬਹੁਤ ਤੈ ਨਹੀਂ ਆਉਂਦੀ ਸੀ ਤੇ ਪਸ਼ੂਆਂ ਦਾ ਇਸਤੇਮਾਲ ਹੋਇਆ ਘੋੜੇ ਬਲਦ ਉੱਠ ਉਹਨਾਂ ਤੇ ਬੈਠਣਾ ਤੇ ਉਹਨਾਂ ਨੂੰ ਦੌੜਾ ਕੇ ਪੈਂਡਾ ਮੁਕਾਣਾ ਫਿਰ ਸੈਂਸ ਦਾ ਯੁੱਗ ਹੋਇਆ ਸਾਈਕਲ ਆਈ ਮੋਟਰ ਕਾਰ ਆਈ ਰੇਲ ਗੱਡੀਆਂ ਆਈਆਂ ਤੇ ਫਿਰ ਹੁਣ ਆਵਾਜ਼ ਤੋਂ ਵੀ ਤਿੱਖੇ ਚੱਲਣ ਵਾਲੇ ਹਵਾਈ ਜਹਾਜ਼ ਸਾਲਾਂ ਦੇ ਚ ਪੈਂਡਾ ਮੁਕਣ ਵਾਲਾ ਘੰਟਿਆਂ ਚ ਮੁਕਦਾ ਹੈ ਅੱਜ 24 ਘੰਟੇ ਚ ਮਨੁੱਖ ਪ੍ਰithvi ਦੀ ਪੂਰੀ ਪ੍ਰਕਰਮਾ ਕਰਨ ਦਾ ਹੈ ਪਰ ਪਹਿਲੇ ਤਾਂ ਐਸਾ ਨਹੀਂ ਸੀ ਹਨ ਕੁਝ ਐਸੇ ਮੰਤਰ ਉਹਨਾਂ ਦਾ ਚੱਲਣਾ ਇੰਜ ਹੈ ਜਿਵੇਂ ਕੋਈ ਪੈਦਲ ਚੱਲਦਾ ਹੈ ਹਮ ਐਸੇ ਕੁਝ ਮੰਤਰ ਇਦਰ ਹਵਾਈ ਜਹਾਜ਼ ਤੇ ਬੈਠੇ ਤੇ ਇਦਰ ਪਹੁੰਚ ਗਏ ਉਹਨਾਂ ਮੰਤਰਾਂ ਦੇ ਚੋਂ ਮੰਤਰ ਹੈ ਵਾਹਿਗੁਰੂ ਵਾਹਿਗੁਰੂ ਪੈਦਲ ਚੱਲ ਕੇ ਵੀ ਮਨੁੱਖ ਪਿੰਡੇ ਤੇ ਪਹੁੰਚਦਾ ਘੋੜੇ ਵੀ ਪਹੁੰਚਾ ਦਿੰਦੇ ਨੇ ਮੋਟਰਾਂ ਵੀ ਪਹੁੰਚਾ ਦਿੰਦੀਆਂ ਨੇ ਰੇਲ ਗੱਡੀਆਂ ਵੀ ਪਹੁੰਚਾ ਦਿੰਦੀਆਂ ਨੇ ਮੰਜ਼ਿਲ ਤੇ ਹਵਾਈ ਜਹਾਜ਼ ਵੀ ਪਹੁੰਚਾ ਦਿੰਦੇ ਨੇ ਪਰ ਜ਼ਿੰਦਗੀ ਬਹੁਤ ਛੋਟੀ ਹੈ ਇਸ ਸੁਸਤੀ ਨਾਲ ਚਲੇ ਬੇ ਹੋ ਸਕਦਾ ਜ਼ਿੰਦਗੀ ਮੁੱਕ ਗਈ ਤੇ ਤੇਨ ਕਾਰਨ ਇਹ ਤੇ ਨਾ ਪਾਚੀਏ ਇਸ ਵਾਸਤੇ ਗੁਰੂ ਨਾਨਕ ਨੇ ਦੇਖਿਆ ਮਸਰੂਫ ਜ਼ਿੰਦਗੀ ਹੈ ਅਗਾਹ ਚੱਲ ਕੇ ਸਤਗੁਰ ਨੂੰ ਦੇਖ ਪਿਆ ਬੜੀ ਮਸਰੂਫ ਜ਼ਿੰਦਗੀ ਕਿਉਂ ਲੋੜਾਂ ਵੱਧ ਗਈਆਂ ਪਹਿਲੇ ਇਤਨੀਆਂ ਲੋੜਾਂ ਨਹੀਂ ਸਨ ਤੇ ਜਦ ਲੋੜਾਂ ਵੱਧ ਗਈਆਂ ਤਾਂ ਮਸਰੂਫੀਅਤ ਵੱਧ ਗਈ ਤਾਂ ਮਸਰੂਫੀਅਤ ਜਦ ਵੱਧ ਗਈ ਤਾਂ ਪੁਰਾਣੇ ਜ਼ਮਾਨੇ ਦੀ ਤਰ੍ਹਾਂ ਅੱਧੀ ਜ਼ਿੰਦਗੀ ਤੀਰਥਾਂ ਦੇ ਰਟਨ ਕਰਦਿਆਂ ਲੰਗਾ ਦੇਉ ਹਵਨ ਯੱਗ ਕਰਦੇ ਲੰਗਾ ਦੋ ਤਰ੍ਹਾਂ ਤਰ੍ਹਾਂ ਦੇ ਕਰਮ ਕਾਂਡ